ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਮਹਾਨ ਬੰਦਿਆਂ ਦੀਆਂ ਵੀਡੀਓ ਬਣਾਉਂਦਾ ਬੰਦਿਆਂ ਆਪਦਾ ਲੋਅਰ ਵੀ ਗਿੱਲਾ ਕਰ ਰਿਹਾ, ਸਾਹ ਵੀ ਚੜ ਚੁੱਕਿਆ। ਆਹ ਵੇਖੋ, ਕਣਕ ਤੇ ਹੁੰਦੀ ਨਹੀਂ ਤੇ ਮੇਰੇ ਤੇ ਮਾਰਨ ਡਿਆ ਆ ਉਧਰ। ਉਹ ਵੇਲਾ ਤਾਂ ਇੱਕ ਨਾਲ ਹੀ ਸਿਰੇ ਲਾ ਦੂੰਗਾ ਅੱਜ, ਉਹਨੇ ਇੱਕ ਡਰਮੀ ਨਾਲ ਹੀ ਸਿਰੇ ਲਾ ਦੇਣਾ ਕੰਮ। ਹੋਰ ਫਿਰ ਕਿੰਨੀਆਂ ਲਾਤੀਆਂ ਅੱਜ?
ਬਹੁਤ ਲਾਤੀਆਂ ਭਰਾਵਾ।
ਇਹਨੂੰ ਬੰਦ ਕਰ ਲਾ।
ਬੰਦ ਨਹੀਂ, ਸਟਾਰਟ ਮੁੜ ਕਰਤਾ ਜੀ। ਕਿਉਂ ਯਾਰ?
ਕਿਵੇਂ ਆ ਮੁੰਡਿਆ, ਕਿੰਨੀਆਂ ਲਾਤੀਆਂ ਫਿਰ ਸਵੇਰ ਦੀਆਂ? ਹੈਂ, ਮੈਂ ਤਾਂ ਹੱਸੀ ਜਾਂਦਾ ਸੀ ਅੱਗੇ, ਮੈਂ ਸਪਰੇਅ ਵੀ ਇਹਨਾਂ ਨੇ ਉਹਦੇ ਲਈ ਦੁੱਧ ਵਾਲੀ ਕੇਨੀ ਜੀ ਘੋਲੀ ਆ, ਬਾਲਟੀ ਵੀ ਕੁੜੀ ਆ ਵੀ ਗਾਂ ਚੋਣ ਵਾਲੀ ਆ।
ਹੂੰ ਹਾਂ,
ਹੈਂ,
ਐ ਆ ਕੰਮ ਸਾਡੇ।
ਕੰਮ ਤੇ ਪੂਰੇ ਸ਼ਾਹੀ ਆ। ਇਹ ਆ ਜੀ ਸਾਡੇ ਪਿੰਡ ਦੇ ਮਹਾਨ ਬੰਦੇ, ਜਿਹਨਾਂ ਦੀ ਤੂਤੀ ਬੋਲਦੀ ਪਿੰਡ 'ਚ, ਉਹ ਬੰਦੇ ਆ ਇਹ। ਕਿਹੜੇ
ਮਾਨ
ਹੈ?
ਤੈਨੂੰ ਆਉਂਦੀਆਂ ਗੱਲਾਂ,
ਇਹ ਇਹ ਮੈਂ ਪਿੰਡ 'ਚ ਪਹਿਲੀ ਵਾਰੀ ਵੇਖਿਆ ਅੱਜ ਕੰਮ ਕਰਦੇ।
ਅੱਗੇ ਤਾਂ ਤੂੰ ਕਰਕੇ ਜਾਂਦਾ
ਇੱਥੇ ਰੱਖ।
ਅੱਗੇ ਤਾਂ ਆਈਪੀ ਸਿੰਘ ਕਰਦਾ ਸਪਰੇਅ, ਭਰ ਕੇ ਡਰਮ ਬਹਿ ਜਾਂਦਾ ਬੰਡ ਧਰ ਕੇ ਟਰੈਕਟਰ ਤੇ।
ਚੱਲ ਕਰ ਤਾਂ ਲਈਦੀ ਏ।
ਹੂੰ।
ਉਹ ਦੂਜਾ ਉਸਤਾਦ ਕਿੱਧਰ ਰਹਿ ਗਿਆ?
ਡਰਮੀਆਂ ਚੱਕ ਤੈਨੂੰ ਲੱਗੇ ਪਤਾ
ਦੂਜਾ ਤੇਰਾ ਉਸਤਾਦ ਕਿੱਧਰ ਰਹਿ ਗਿਆ?
ਆਉਂਦਾ ਹੁੰਦਾ।
ਉਹ ਆਉਂਦਾ ਹੀ, ਇੱਥੇ ਰੱਖ। ਇੱਥੇ ਤੁਰਦਾ ਹੀ ਮਹਾ ਵਿਚਾਰਾ।
ਲਾ ਦੋ ਕੁ ਤਿੰਨ ਲੱਗੇ ਪਤਾ ਕਿਵੇਂ ਤੁਰੀਦਾ।
ਨਹੀਂ, ਆਪਾਂ ਬਹੁਤ ਲਾ ਚੁੱਕੇ ਆ।
ਹਾਂ,
ਫਿਰ ਕਿੰਨੀਆਂ ਲਾਤੀਆਂ ਤੁਸੀਂ ਅੱਜ? ਬੰਦ ਕੀਤੀ ਸੀਗੀ, ਉਹ ਮੈਂ ਤਾਂ ਸੋਚਣ ਲੱਭੀ ਸੀਗੀ। ਹਾਂਜੀ, ਫਿਰ ਕਿੰਨੀਆਂ ਲਾਤੀਆਂ ਅੱਜ?
ਕਿਤੇ ਪੰਜ ਲੱਗੀਆਂ ਜਾਂ ਕਿਤੇ ਸਾਢੇ ਚਾਰ ਲੱਗੀ ਜਾਂਦੀਆਂ।
ਨਹੀਂ, ਸਾਰੀਆਂ ਟੋਟਲ ਤੁਸੀਂ ਕਿੰਨੀਆਂ ਲਾ ਚੁੱਕੇ ਆ?
ਟੋਟੇ ਨਾ ਨਾਲ ਨੂੰ ਕੇ ਦੱਸਾਂਗੇ ਹੁਣ।
ਨਹੀਂ ਤਾਂ ਵੀ ਕੁੱਲ ਕਿੰਨੇ ਕਿੱਲੇ ਆ?
ਉਹ ਤੂੰ ਬਣਾ ਲਾ, ਫੁੱਲ ਆ ਗਿਆ ਦਸ ਉਹ ਤੇ ਪੰਜ ਆ।
ਪੰਦਰਾਂ ਦਸ ਕਿੱਲਿਆਂ ਦੀਆਂ ਹੋ ਗਈਆਂ, ਚਾਰ ਲੱਗੀਆਂ ਚਾਲੀ
ਉਹ ਪਰਲੇ ਰਹਿ ਗਏ, ਉਹ ਤੂਤ ਵਾਲੇ
ਹਜੇ ਰਹਿੰਦੀ।
ਰੋਸਿਆਂ ਵਾਲੇ ਪਾਸੇ ਰਹਿ ਗਏ ਆ।
ਅੱਛਾ, ਮਤਲਬ ਆ ਪੰਜਾਹ ਸੱਠ ਲਾ ਤੀਆਂ।
ਹਾਂ, ਲਾਤੀਆਂ
ਫਿਰ ਤਾਂ ਪੂਰਾ ਸਤਾਰਾਂ ਸੌ ਦੋ ਹਜ਼ਾਰ ਦਾ ਕੰਮ ਕਰਤਾ ਤੁਸੀਂ।
ਯਾਰ, ਕੰਮ ਤਾਂ ਉੱਥੇ ਆ ਜਾਂਦਾ।
ਕਹਿ ਮੈਂ ਬਚ ਗਿਆ, ਮੈਂ ਫਾਇਦਾ ਹੋ ਗਿਆ ਤੈਨੂੰ ਜੇ ਤੂੰ ਇਹ ਬੰਦਿਆਂ ਤੋਂ ਕਰਾਉਂਦਾ।
ਬੰਦਿਆਂ ਨੂੰ ਉਹ ਗੱਲ ਨਹੀਂ ਬਣਦੀ ਯਾਰ।
ਹਾਂ।
ਆਪਦੀ ਤਸੱਲੀ ਕਰਾਈ ਜਾਵੇ ਬੰਦਾ।
ਹਾਂ, ਲਓ ਜੀ, ਦਰਸ਼ਨ ਕਰੋ ਆਪਣੇ ਪਿੰਡ ਦੇ ਸੂਝਵਾਨ ਨੌਜਵਾਨ ਮੈਂਬਰ ਸਾਹਿਬ। ਮੈਂਬਰ ਕਹਿ ਸਕਦੇ ਤੁਹਾਨੂੰ?
ਹਾਂ ਹਾਂ, ਕਹੋ ਯਾਰ।
ਕਿ ਛੋਟਾ ਸਰਪੰਚ ਕਹਿ ਦਈਏ ਨਾ?
ਨਹੀਂ, ਪਹਿਲਾਂ ਮੈਂਬਰ ਵੀ ਰਹੇ ਢਾਈ ਕੁ ਦਿਨ।
ਅੱਛਾ।
ਢਾਈ ਦਿਨ ਮੈਂਬਰ ਵੀ ਰਹੇ ਅਸੀਂ।
ਹੁਣ ਫਿਰ ਸਰਪੰਚ ਸਾਹਿਬ?
ਨਹੀਂ, ਹੁਣ ਤਾਂ ਕੁਝ ਵੀ ਨਹੀਂ ਰਹਿ ਗਏ।
ਕਿਉਂ, ਹੁਣ ਕੀ ਹੋ ਗਿਆ?
ਹੁਣ ਤਾਂ ਸਪਰੇਅ ਜੋਗੇ ਰਹਿ ਗਏ।
ਚੱਲ ਇਹ ਵੀ ਆਪਦਾ ਕੰਮ ਆ, ਥੋੜੀ ਛੱਡਣਾ ਆ।
ਪਹਿਲਾਂ ਮੈਂਬਰ ਰਹੇ, ਢਾਈ ਕੁ ਦਿਨ ਰਹੇ ਆ।
ਅੱਛਾ, ਢਾਈ ਦਿਨਾਂ ਦਾ ਕੀ ਹਿਸਾਬ ਕਿਤਾਬ ਆ?
ਢਾਈ ਮਹੀਨੇ ਲਾ ਲਾ, ਢਾਈ ਦਿਨ ਲਾ ਲਾ, ਇੱਕੋ ਗੱਲ ਹੁੰਦੀ ਹੈ।
ਅੱਛਾ,
ਹੂੰ।
ਹੋਰ ਫਿਰ ਤੁਸੀਂ ਆਪਦੀ ਜ਼ਿੰਦਗੀ 'ਚ ਕੀ ਸਿੱਖਿਆ?
ਲਾਹਨਤਾਂ ਹੀ ਪਈਆਂ।
ਕਿਉਂ?
ਜਿੰਨਾ ਬੰਦਿਆਂ ਦਾ ਫਾਇਦਾ ਕਰਦੇ ਸੀ, ਉਹ ਕੁੜੀ ਆ ਕੇ ਦੁਸ਼ਮਣ ਬਣ ਗਏ ਸਾਡੇ।
ਅੱਛਾ, ਤੇ ਦੂਜੇ?
ਇਹ ਹੈਗੇ ਭਲਾ ਕਰਨ ਵਾਲੇ ਵਿੱਚ।
ਅੱਛਾ, ਨਹੀਂ ਜਿਹੜਾ ਤੁਸੀਂ ਆਖਿਆ ਵੀ ਲਾਹਨਤਾਂ ਹੀ ਪਈਆਂ, ਵੀ ਇਹ ਮਾੜਾ ਜਿਹਾ ਖੁੱਲ ਕੇ ਦੱਸੋਗੇ ਵੀ ਇਹ ਕਾਹ ਤੋਂ ਵੀ ਕੀ ਚੱਕਰ ਕੀ ਪੈ ਗਿਆ ਸੀਗਾ?
ਹਾਂ, ਤੈਨੂੰ ਬੰਦੇ ਦੱਸ ਦਿਆਂਗੇ ਪੜ ਜਾਂਦਾ, ਤੂੰ ਜਾ ਕੇ ਪੁੱਛ ਆਈ ਉਹਨਾਂ ਬੰਦਿਆਂ ਨੂੰ, ਉਹ ਤੈਨੂੰ ਆਪੇ ਹੀ ਦੱਸ ਦੇਣਗੇ।
ਅੱਛਾ। ਅੱਛਾ,
ਹੂੰ।
ਹੋਰ ਫਿਰ ਜ਼ਿੰਦਗੀ ਕਿਵੇਂ ਚੱਲ ਰਹੀ ਆ?
ਵਧੀਆ ਵਧੀਆ,
ਬਚਪਨ ਵਧੀਆ ਸੀ ਕਿ ਹੁਣ ਵਧੀਆ?
ਬਸ ਠੀਕ ਠਾਕ ਜੇ ਰਿਹਾ। ਹੁਣ ਔਖਾ ਹੋ ਗਿਆ, ਪਹਿਲਾਂ ਤਾਂ ਨਜ਼ਾਰੇ ਹੀ ਲਏ ਆ।
ਠੀਕ ਹਾਂ, ਹੁਣ ਕਾਹਦਾ ਔਖਾ ਹੋ ਗਿਆ? ਪਹਿਲਾਂ ਕਿਵੇਂ ਨਜ਼ਾਰੇ ਲਏ ਆ?
ਤੈਨੂੰ ਪਤਾ ਹੀ ਆ ਫਿਰ।
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਹੁਣ ਕੱਲ ਦਾ ਜਵਾਕ ਆ, ਮੈਨੂੰ ਕੀ ਪਤਾ।
ਨਾ ਯਾਰ,
ਮੇਰਾ ਪੰਜ ਦਾ ਜਨਮ ਆ, ਤੁਸੀਂ ਮੈਨੂੰ ਲੱਗਦਾ ਚਾਲੀ ਸਾਲਾਂ ਦੇ ਹੋ ਗਏ ਕਿ ਨਹੀਂ?
ਚਾਲੀਆਂ ਦੇ ਕਿੱਥੇ ਹੋਏ ਯਾਰ।
ਦਾੜੀ ਤੇ ਚਿੱਟੀ ਕਰੀ ਬੈਠੇ ਆ।
ਦਾੜੀ ਚਿੱਟੇ ਦੀ ਨਹੀਂ ਗੱਲ ਹੁੰਦੀ, ਦਾੜੀ ਭਾਵੇਂ ਕਾਲੀ ਕਰ ਲਾ, ਚਿੱਟੀ ਕਰ ਲਾ, ਨੀਲੀ ਕਰ ਲਾ, ਨਹੀਂ ਕੋਈ ਚੱਕਰ।
ਨੀਲੀ ਵੀ ਹੋ ਜਾਂਦੀ ਹੁੰਦੀ ਆ, ਚਿੱਟੀ ਕਾਲੀ ਤਾਂ ਸੁਣਿਆ ਸੀਗਾ।
ਨੀਲੀ ਵਾਲੇ ਫੜ ਕੇ ਕਰ ਦਿੰਦੇ ਆ, ਲਾਲ ਵੀ ਕਰ ਦਿੰਦੇ ਕਈ ਵਾਰੀ।
ਹੋਈ ਲੱਗਦੀ ਆ।
ਹੂੰ।
ਹੋਈ ਆ। ਅੱਛਾ, ਕਿਵੇਂ ਫਿਰ ਆਪਦੀ ਦਾਸਤਾਂ ਤਾਂ ਦੱਸੋ ਕੋਈ ਕੋਈ ਆਪਦਾ ਬਚਪਨ ਦਾ ਕਿੱਸਾ ਜਾਂ ਕੁਝ ਵੀ ਹਨਾ, ਵੀ ਇੱਕ ਹੁੰਦਾ ਨਾ ਵੀ ਵੀ ਇਹੀ ਆਹ ਕੰਮ ਕੀਤਾ ਜਿਹੜੇ ਕਈ ਵਾਰੀ ਚੇਤੇ ਆ ਜਾਏ ਤੇ ਹਾਸਾ ਆ ਜਾਂਦਾ ਹੁੰਦਾ।
ਨਹੀਂ, ਐ ਨਹੀਂ ਦੱਸੀ ਦਿੰਦਾ ਕਿਸੇ ਨੂੰ। ਨਹੀਂ, ਹਾਸਾ ਤਾਂ ਅੱਜ ਵੀ ਆਉਂਦਾ ਵੇਖ ਵੇਖ ਕੇ, ਉਹਨਾਂ ਬੰਦਿਆਂ ਨੇ ਵੇਖ ਵੇਖ ਹਾਸਾ ਆਉਂਦਾ।
ਕਿੰਨਾ ਲ
ਉਹ ਜਿਹੜੇ ਸਾਡੇ ਦੁਸ਼ਮਣ ਬਣੇ ਆ,
ਦੁਸ਼ਮਣ ਮਤਲਬ ਕੌਣ ਬਣ ਗਿਆ?
ਸੱਜਣਾ ਦਾ ਦੁਸ਼ਮਣ ਬਣ ਗਏ, ਉਹਨਾਂ ਨਾਲ ਵੇਖ ਵੇਖ ਹਾਸਾ ਆਉਂਦਾ, ਅੱਜ ਵੀ ਆਉਂਦਾ ਸੀ।
ਅੱਛਾ। ਨਹੀਂ, ਮੈਂ ਕੋਈ ਵੈਸੇ ਕਈ ਵਾਰੀ ਹਨਾ ਆਪਾਂ ਕੋਈ ਵੀ ਗੱਲ ਕਰਦੇ ਆ, ਜਿੱਦਾਂ ਆਪਾਂ ਨੂੰ ਹਾਸਾ ਆ ਜਾਂਦਾ ਹੁੰਦਾ ਵੀ ਕਈ ਵਾਰੀ ਕੋਈ ਐਵੇਂ ਦੇ ਪਲ ਲੰਘੇ ਹੋਣ ਬੰਦੇ ਨਾਲ, ਵੀ ਕਈ ਵਾਰੀ ਆਪਾਂ ਬੈਠੇ ਬੈਠੇ ਆਪਣੇ ਚੇਤਾ ਆ ਜਾਂਦਾ, ਆਪਾਂ ਨੂੰ ਹਾਸਾ ਆ ਜਾਂਦਾ ਹੁੰਦਾ, ਵੀ ਕੋਈ ਉਵੇਂ ਦਾ ਹਾਸੇ ਮਜ਼ਾਕ ਵਾਲਾ ਕਿੱਸਾ ਕੋਈ ਹੋਇਆ ਹੋਵੇ ਤੁਹਾਡੇ ਨਾਲ।
ਹਾਂ ਹਾਂ ਆਪਾਂ ਨਹੀਂ ਕਿਸੇ ਨਾਲ ਕਰਦੇ ਨਹੀਂ ਯਾਰ।
ਕਿਆ ਸ਼ੁਰੂ ਤੋਂ ਸਿਆਣੇ ਹੀ ਰਹੇ ਆ।
ਨਹੀਂ, ਹੈ ਤਾਂ ਕਮਲੇ ਹੀ ਸੀਗੇ।
ਅੱਛਾ,
ਨਹੀਂ, ਰਹਿ ਤਾਂ ਕਮਲੇ ਹੀ ਆ।
ਤੂੰ ਯਾਰ ਪਹਿਲਾਂ ਡਿਸਾਈਡ ਕਰ, ਤੂੰ ਸਿਆਣਾ ਰਿਹਾ ਕਿ ਕਮਲਾ ਰਿਹਾ?
ਨਹੀਂ ਨਹੀਂ, ਮੈਂ ਕਮਲੇ ਹੀ ਰਹੇ ਨਾ, ਜਿਨ੍ਹਾਂ ਨੂੰ ਖਵਾਉਂਦੇ ਰਹੇ ਆ, ਮੱਤਾਂ ਕਰਦੇ ਰਹੇ ਆ, ਝੂਠ ਤੂਫਾਨ ਮਾਰਦੇ ਰਹੇ ਆ, ਉਹ ਅੱਜ ਬੰਦੇ ਸਾਡੇ ਨਾਲ ਧੋਖੇ ਕਰਨ ਲੱਗ ਗਏ ਆ।
ਅੱਛਾ ਅੱਛਾ
ਆਪਣੇ ਪਿੰਡ ਦੇ ਹੀ ਆ, ਕੋਈ ਦੂਰ ਦੇ, ਆਪਣੇ ਆਪ ਦੇ ਹੀ ਆ।
ਅੱਛਾ, ਚੱਲ ਕੋਈ ਨਹੀਂ, ਉਹਨਾਂ ਦਾ ਵੀ ਮਾਲਕ ਭਲਾ ਕਰੇ। ਕਹਿੰਦੇ
ਭਲਾ ਹੀ ਤਾਂ ਭਲਾ ਹੀ ਚਾਹੁੰਦੇ ਆ ਅਸੀਂ ਤਾਂ ਨੇ ਆ।
ਹਾਂ, ਨਿਬੜ ਗਿਆ ਫਿਰ ਸਪਰੇਅ ਦਾ?
ਨਹੀਂ, ਉਹ ਰਹਿ ਗਈ ਪਰਲੇ ਤੂਤ ਵਾਲੀ।
ਅੱਛਾ, ਉਧਰ ਰਹਿੰਦੀ ਆ ਉਹ, ਫਿਰ ਹੁਣ ਕਰੋਗੇ ਸਵੇਰੇ?
ਸਵੇਰ ਸਵੇਰੇ ਕਰਾਂਗੇ, ਹੁਣ ਨਹੀਂ ਯਾਰ।
ਮੈਂ ਕਿਹਾ ਲੋਕਾਂ ਨੂੰ ਵਿਖਾ ਦਈਏ ਸਾਡੇ ਪਿੰਡ ਦੇ ਜਿਹੜੇ ਸੂਝਵਾਨ ਨੌਜਵਾਨ, ਜਿਨ੍ਹਾਂ ਨੂੰ ਹਰ ਕੋਈ ਜਾਣਦਾ ਹਨਾ, ਵੀ ਉਹ ਬੰਦੇ ਮੈਨੂੰ ਅੱਜ ਮਿਲੇ ਸੀ ਤੇ ਮੈਂ ਇੱਥੇ ਰਾਹ 'ਚ ਖਿਲਾਰ ਕੇ ਮੈਂ ਵੀ ਵੀ ਵੀਡੀਓ ਬਣਾਈ ਜਾਵੇ ਤੇ ਲੋਕਾਂ ਨੂੰ ਦੱਸਿਆ ਜਾਵੇ ਵੀ ਇਹ ਪੰਡੇ ਬੰਦੇ ਯਾਰ ਸਾਡੇ ਪਿੰਡ ਦੇ ਆ।
ਨਹੀਂ ਵੀ ਆਪਦਾ ਕੰਮ ਕਰਦੇ ਯਾਰ,
ਹਾਂ, ਉਹਦਾ ਕੰਮ ਕਰਦੇ, ਇੰਜੋਏ ਕਰਦੇ ਆ ਆਪਦਾ ਹਨਾ, ਵੀ ਨਜ਼ਾਰੇ ਲੈਨੇ ਆ ਆਪਦੇ।
ਕੰਮ ਕਰਦੇ ਆ, ਯਾਰ ਲੈਂਦੇ
ਹੋਰ ਫਿਰ ਜੇ ਕੋਈ ਗੱਲਬਾਤ ਤੁਸੀਂ ਕਹਿਣੀ ਹੋਵੇ ਲੋਕਾਂ ਨੂੰ ਵੀ ਕਿਵੇਂ ਕਿਵੇਂ ਨਹੀਂ, ਕੋਈ ਸੁਨੇਹਾ ਲਾਉਣਾ ਹੋਵੇ।
ਬਾ ਕੰਮ ਕਰੋ ਆਪਦਾ ਯਾਰ, ਚੁਗਲੀਆਂ ਪਗਲੀਆਂ ਨਾ ਛੱਡੋ ਖੜਾ।
ਅੱਛਾ, ਚੁਗਲੀਆਂ ਕੌਣ ਕਰਦੇ ਆ?
ਉਹ ਵਿਹਲੜ ਜਿਹੜੇ ਹੁੰਦੇ ਆ, ਹੋਰ ਕੌਣ ਹੁੰਦੇ ਆ।
ਅੱਛਾ, ਆ ਵੇ ਆ ਵੇਲਾ ਲੈ ਹੁਣ ਉਧਰ ਯਾਰ ਐਡਾ, ਓਏ ਯਾਰ ਐਡਾ ਵਧੀਆ ਇੰਟਰਵਿਊ ਚੱਲੀ ਜਾਂਦਾ, ਬੰਦਿਆਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਐਡੀ ਸੋਹਣੀ ਸਾਡੀ ਗੱਲਬਾਤ ਚੱਲੀ ਜਾਂਦੀ ਆ।
ਚੱਲ ਬੰਦ ਕਰ ਮੇਰੀ ਸਮਾਨ ਚੱਕ ਯਾਰ।
ਉਹ ਨਾ ਨਹਾਉਣਾ ਪੈਣਾ ਜਾ ਕੇ। ਪੱਠੇ ਕੱਲ ਭਰੇ ਆ ਜੀ। ਇਹ ਜੀ ਆਪਣੇ ਪਿੰਡ ਦੇ ਸੀ ਨੌਜਵਾਨ ਸੂਝਵਾਨ ਬੰਦੇ, ਤੇ ਆਹ ਇੱਕ ਇਹਨਾਂ ਚ ਸ਼ਰਾਰਤੀ ਅਨਸਰ ਵੀ ਆ, ਜਿਹੜਾ ਕਿ ਉੱਤੇ ਹੁਣ ਮੇਰੇ ਦਵਾਈ ਪਾ ਰਿਹਾ। ਇਹ ਬੰਦੇ ਮੈਨੂੰ ਸ਼ੂਟਿੰਗ ਨਹੀਂ ਕਰਨ ਦਿੰਦੇ ਯਾਰ। ਯਾਰ ਤੂੰ ਪਰਾਂ ਜਾ, ਅਸੀਂ ਘੈਂਟ ਬੰਦੇ ਦਾ ਇੰਟਰਵਿਊ ਕਰ ਲੈ। ਲੈ ਵੇਲਾ ਸ਼ਾਮ ਦਾ ਟਾਈਮ ਹੀ ਬਾਬਾ ਪੜਦਾ ਪਿਆ, ਕਿਸੇ ਨਾਲ ਧੱਕਾ ਨਹੀਂ ਕਰੀਦਾ ਹੁੰਦਾ। ਇਹ ਯਾਰ ਇੱਕ ਤਾਂ ਮੈਨੂੰ ਇੰਟਰਵਿਊ ਵਾਲੇ ਬੰਦੇ ਨੂੰ ਕਪਾਉਂਦੇ ਬਹੁਤਾ। ਹੁਣ ਕਿੱਥੇ ਆ ਜਿਹੜਾ ਤਾਂ ਐਡਾ ਸੋਹਣਾ ਸਾਡਾ ਇੰਟਰਵਿਊ ਚੱਲੀ ਜਾਂਦਾ ਸੀਗਾ,
ਮੇਰਾ ਤਾਂ ਕੰਮ ਹੀ ਇਹੋ ਰੋਜ਼ ਦਾ।
ਆ ਬੰਦੇ ਜਮਾਂ ਖਤਮ ਆ। ਸਾਡੇ ਪਿੰਡ ਦੇ ਸੂਝਵਾਨ ਹੋਣਹਾਰ ਬੰਦੇ ਆ। ਆ ਤੁਸੀਂ ਹਰਕਤਾਂ ਤਾਂ ਤੁਸੀਂ ਵੇਖ ਹੀ ਲਈਆਂ ਚੰਦ ਕੁ ਸਕਿੰਟ ਪਹਿਲਾਂ। ਐਡੀ ਸੋਹਣੀ ਸਾਡੀ ਗੱਲਬਾਤ ਚੱਲਣ ਡਈ ਸੀਗੀ, ਐਡੀ ਸੋਹਣੀ ਗੱਲਬਾਤ ਕਰਨ ਡਿਆ ਹਾਂ, ਇਹਨੇ ਵਿੱਚ ਇਹ ਕੰਮ ਹੀ ਖਿਲਾਰਦਾ। ਉਹ ਵਿਚਾਰਾ ਸਿਆਣਾ ਬੰਦਾ ਉਹ ਤੁਰ ਕੇ ਚੱਲਿਆ ਵਾ।
ਲੈਂਦੇ ਉਹਨੂੰ ਆਪ ਤਾਂ ਨਾ ਲੈਂਦੇ ਉਦੋਂ।
ਚਲੋ ਜੀ, ਜੇ ਤੁਹਾਨੂੰ ਸਾਡੀਆਂ ਗੱਲਾਂ ਬਾਤਾਂ ਵਧੀਆ ਲੱਗੀਆਂ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਜੇ।
ਬਸ ਫੇਰ ਨਹੀਂ ਹੁੰਦੇ।
ਇੰਨਾ ਮਾਣ ਆ ਤੈਨੂੰ, ਇਹ ਕੀ ਪਤਾ ਤੈਨੂੰ ਅਸੀਂ ਮਿਲੀਅਨ ਚ ਪਹੁੰਚਾ ਦਈਏ।
ਹਾਂ,
ਵੇਖ ਲਾ, ਲੋਕੀ ਤੇਰੇ ਨਾਲ ਫੋਟੋਆਂ ਕਰਾਇਆ ਕਰਨਗੇ।
ਤੇ ਆਹੋ ਕਰਾਉਣੀ ਹੈ ਵੀ ਛੱਡ ਦਿਓ ਖਹਿੜਾ।
ਜਾ ਯਾਰ, ਹੋਰ ਫਿਰ ਕਿੰਨੀਆਂ ਢੋਲੀਆਂ ਲਾ ਤੀਆਂ?
ਬੰਦ ਕਰ ਲੈ ਯਾਰ, ਕਿਉਂ ਕੋਈ ਚਾਹੀਦਾ ਕੰਮ ਭੈਣ ਜੋ ਕੁਛ ਕੁਛ ਨਹੀਂ ਕੀਤਾ ਹੀ ਨਹੀਂ ਅੱਜ ਤੱਕ, ਵਿਹਲੇ ਫਿਰਦੇ।
ਕਿੰਨੀਆਂ ਲਾ ਤੀਆਂ ਦਾ ਵੀ? ਅੱਛਾ, ਚਲੋ ਜੀ, ਜੇ ਤੁਹਾਨੂੰ ਵਧੀਆ ਲੱਗਾ ਲਾਈਕ ਕਮੈਂਟ ਕਰਦਾ ਜੇ। ਸ਼ਾਮ ਦਾ ਟਾਈਮ ਆ, ਬਾਬਾ ਪੜ੍ਹ ਰਿਹਾ।
ਤੇ ਤੁਸੀਂ ਵੀ ਚਾਹੀਦਾ ਕੰਮ ਕਰ ਲਿਆ ਕਰੋ।
ਇਹ ਆ ਪੰਜਾਬ ਦੇ ਹਸੀਨ ਪਲ, ਮੌਜ ਮਸਤੀ ਇੱਥੇ ਹੀ ਰਹਿ ਜਾਣੀ ਆ, ਕੋਈ ਕੰਮ ਕਿਤੇ ਨਹੀਂ ਜਾਣਾ ਹੈਗਾ। ਸੋ ਨਜ਼ਾਰੇ ਲਿਆ ਕਰੋ, ਟੈਨਸ਼ਨ ਨਾ ਲਿਆ ਕਰੋ, ਆਪਦਾ ਹੱਸਦੇ ਖੇਡਦੇ ਰਿਹਾ ਕਰੋ, ਕਿ ਨਹੀਂ?
ਕਰ ਲਾ ਬੰਦ ਯਾਰ, ਗੱਲ ਹੁੰਦੀ ਕੋਈ।
ਓਕੇ ਜੀ, ਚਲੋ ਜੀ, ਧੰਨਵਾਦ ਜੀ। ਲਾਈਕ ਕਰਿਆ ਜੇ, ਕਮੈਂਟ ਕਰਿਆ ਜੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ। Thank you ਜੀ।